ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਜਪੁਜੀ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਅਤੇ ਵਿਚਾਰ ਦੀ ਇਸ ਵੀਡੀਓ ਸੀਰੀਜ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਇਸ ਵੀਡੀਓ ਦੇ ਵਿੱਚ ਜਪੁਜੀ ਸਾਹਿਬ ਜੀ ਦੀ ਉਨੱਤੀਵੀਂ ਪੌੜੀ ਦੀ ਸਰਲ ਵਿਆਖਿਆ ਸਾਂਝੀ ਕਰੀਏ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਪੌੜੀ ਦਾ ਮੂਲ ਪਾਠ ਸਾਂਝਾ ਕਰੀਏ ਜੀ। ਵਾਹਿਗੁਰੂ ਸਾਹਿਬ ਜੀਓ। ਭੁਗਤਿ ਗਿਆਨੁ ਦਇਆ ਭੰਡਾਰਣਿ ਘਟਿ ਘਟਿ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਦ। ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ। ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਜੀ ਦੀ ਇਸ ਉਨੱਤੀਵੀਂ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਸਿੱਧਾਂ ਜੋਗੀਆਂ ਦੇ ਨਾਲ ਗੱਲਬਾਤ ਕਰਦੇ ਹੋਏ ਆਪਣੇ ਵਿਚਾਰ ਸਾਂਝੇ ਕਰ ਰਹੇ ਹਨ। ਪਿਛਲੀ ਪੌੜੀ ਦੇ ਵਿੱਚ ਵੀ ਇੱਕ ਅਸਲੀ ਜੋਗੀ, ਸੱਚੇ ਜੋਗੀ ਹੋਣ ਦੀ ਗੱਲ ਗੁਰੂ ਸਾਹਿਬ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਦੱਸ ਰਹੇ ਨੇ ਕਿ ਮੇਰਾ ਜੀਵਨ ਕਿਹੋ ਜਿਹਾ ਹੈ, ਕਿ ਇੱਕ ਚੰਗੇ ਜੋਗੀ, ਸੱਚੇ ਜੋਗੀ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ, ਇਹਦੇ ਬਾਰੇ ਵਿਚਾਰ ਗੁਰੂ ਸਾਹਿਬ ਜੀ ਇਸ ਪੌੜੀ ਦੇ ਵਿੱਚ ਕਰ ਰਹੇ ਨੇ। ਇੱਥੇ ਗੱਲ ਸਮਝਣ ਵਾਲੀ ਹੈ ਕਿ ਜਪੁਜੀ ਸਾਹਿਬ ਜੀ ਦਾ ਸਮੁੱਚਾ ਭਾਵ ਜੇਕਰ ਸਮਝਣਾ ਹੋਵੇ ਤਾਂ ਇਹੀ ਗੱਲ ਆਉਂਦੀ ਹੈ ਜਿਹੜੀ ਸਭ ਤੋਂ ਪਹਿਲੀ ਪੌੜੀ 'ਚ ਹੀ ਹੈ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਕਿ ਅਸੀਂ ਸਚਿਆਰੇ ਕਿਵੇਂ ਬਣ ਸਕਦੇ ਹਾਂ ਤੇ ਸਾਡੇ ਅਤੇ ਪਰਮਾਤਮਾ ਦੇ ਵਿਚਾਲੇ ਜਿਹੜੀ ਝੂਠ ਦੀ, ਕੂੜ ਦੀ ਕੰਧ ਹੈ, ਉਹ ਕਿਸ ਤਰੀਕੇ ਨਾਲ ਟੁੱਟ ਸਕਦੀ ਹੈ। ਭਾਵ ਕਿ ਸਾਡੇ ਅਤੇ ਪਰਮਾਤਮਾ ਦੇ ਵਿਚਾਲੇ ਜਿਹੜੀ ਦੂਰੀ ਹੈ ਉਹ ਖਤਮ ਹੋ ਕੇ ਅਸੀਂ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਈਏ, ਪਰਮਾਤਮਾ ਦੇ ਨਾਲ ਸਾਂਝ ਪਾ ਲਈਏ। ਇਹੀ ਭਾਵ ਸਮੁੱਚਾ ਜਪੁਜੀ ਸਾਹਿਬ ਜੀ ਦਾ ਹੈ। ਜਪੁਜੀ ਸਾਹਿਬ ਜੀ ਤੋਂ ਸਾਨੂੰ ਇਹੀ ਸਿੱਖਿਆ, ਇਹੀ ਗਾਈਡੈਂਸ ਮਿਲਦੀ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਕੂੜ ਦੀ ਕੰਧ ਨੂੰ ਦੂਰ ਕਰਕੇ ਪਰਮਾਤਮਾ ਦੇ ਨਾਲ ਜੁੜ ਜਾਈਏ। ਤੇ ਹਰੇਕ ਪੌੜੀ ਦੇ ਵਿੱਚ ਕੁਛ ਨਾ ਕੁਛ ਸਾਨੂੰ ਇਸ ਗੱਲ ਦੀ ਸੋਝੀ ਦਿੱਤੀ ਗਈ ਕਿ ਆਪਣੇ ਜੀਵਨ ਦੇ ਵਿੱਚ ਕਿਹੜੀਆਂ ਤਬਦੀਲੀਆਂ ਲੈ ਕੇ ਆਈਏ। ਤੇ ਪਹਿਲਾਂ ਜਿਹੜੇ ਲੋਕ ਅਲੱਗ-ਅਲੱਗ ਤਰੀਕੇ ਲੈ ਕੇ ਬੈਠੇ ਹੋਏ ਸਨ, ਅਲੱਗ-ਅਲੱਗ ਧਰਮ ਦੇ ਰਾਹ ਬਣੇ ਸਨ, ਉਹਨਾਂ ਸਾਰੇ ਰਾਹਾਂ 'ਚ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਇੱਕ ਇੱਕ ਕਰਕੇ ਸਮਝਾ ਵੀ ਰਹੇ ਨੇ ਕਿ ਇਹਨਾਂ ਕਮੀਆਂ ਨੂੰ ਦੂਰ ਕਰਕੇ ਤੁਸੀਂ ਸੱਚੇ ਤਰੀਕੇ ਦੇ ਨਾਲ, ਸਮੁੱਚੇ ਤਰੀਕੇ ਦੇ ਨਾਲ ਪਰਮਾਤਮਾ ਦੇ ਨਾਲ ਕਿਵੇਂ ਜੁੜ ਸਕਦੇ ਹੋ। ਤੇ ਅੱਜ ਦੀ ਇਸ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਪਹਿਲੀ ਤੁਕ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਭੁਗਤ ਗਿਆਨ ਦਇਆ ਭੰਡਾਰਣ ਘਟ ਘਟ ਵਾਜੈ ਨਾਦ। ਜਿਸ ਤਰੀਕੇ ਦੇ ਨਾਲ ਹੁਣ ਸਿੱਖਾਂ ਦੇ ਵਿੱਚ ਲੰਗਰ ਚੱਲਦਾ ਹੈ, ਤਾਂ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਉਸ ਵੇਲੇ ਸਿੱਧਾਂ ਜੋਗੀਆਂ ਦੇ ਵਿੱਚ ਆਪਸ ਦੇ ਵਿੱਚ ਵੀ ਲੰਗਰ ਚੱਲਦਾ ਸੀ। ਉਹ ਇੱਕ ਸਾਂਝਾ ਲੰਗਰ ਬਣਾ ਕੇ ਇੱਕ ਦੂਜੇ ਨੂੰ ਛਕਾਉਂਦੇ ਸਨ। ਉਹ ਕਿਤੇ ਬਾਹਰੀ ਤੌਰ ਦੇ ਉੱਤੇ ਆਮ ਲੋਕਾਂ ਨੂੰ ਲੰਗਰ ਨਹੀਂ ਛਕਾਉਂਦੇ ਸਨ। ਉਹਨਾਂ ਦੀ ਜਿਹੜੀ ਜਮਾਤ ਇਕੱਠੀ ਹੋਈ ਹੈ, ਉਹਨਾਂ ਦੇ ਜਿਹੜੇ ਸਾਰੇ ਗਰੁੱਪ ਦੇ ਮੈਂਬਰ ਇਕੱਠੇ ਹੋਏ ਨੇ, ਉਹਨਾਂ ਨੂੰ ਜਦੋਂ ਰੋਟੀ ਖਾਣੀ ਹੈ ਤਾਂ ਇੱਕ ਤਰੀਕੇ ਨਾਲ ਲੰਗਰ ਜਿਹੜਾ ਹੈ ਉਹ ਉਦੋਂ ਬਣਾ ਕੇ ਜਾਂ ਜਿਹੜਾ ਲੋਕਾਂ ਦੇ ਕੋਲੋਂ ਇਕੱਠਾ ਕੀਤਾ ਹੋਇਆ ਭੋਜਨ ਸੀ ਉਹਨਾਂ ਨੂੰ ਇੱਕ ਦੂਸਰੇ ਨੂੰ ਵਰਤਾਉਂਦੇ ਸਨ। ਤਾਂ ਉਹਦਾ ਜ਼ਿਕਰ ਕਰਦਿਆਂ, ਉਸ ਭਾਵ ਦਾ ਜ਼ਿਕਰ ਕਰਦਿਆਂ ਗੁਰੂ ਨਾਨਕ ਸਾਹਿਬ ਜੀ ਕੀ ਕਹਿ ਰਹੇ ਨੇ? ਭੁਗਤ ਗਿਆਨ। ਭੁਗਤ ਮਾਇਨੇ ਹੈ ਲੰਗਰ, ਕਿ ਖਾਣ ਪੀਣ ਵਰਤਾਉਣ ਵਾਲੀ ਚੀਜ਼ ਜਿਹੜੀ ਕਿ ਸਾਂਝੇ ਤੌਰ ਦੇ ਉੱਤੇ ਜੋਗੀਆਂ ਦੇ ਵਿੱਚ ਵਰਤਾਈ ਜਾਂਦੀ ਹੈ, ਉਸ ਨੂੰ ਭੁਗਤ ਕਹਿੰਦੇ ਨੇ। ਇੱਥੇ ਗੁਰੂ ਸਾਹਿਬ ਕੀ ਕਹਿੰਦੇ ਨੇ ਕਿ ਮੇਰਾ ਲੰਗਰ ਕਿਹੜਾ ਹੈ? ਕਹਿੰਦੇ ਲੰਗਰ ਹੈ ਗਿਆਨ ਦਾ, ਉਸ ਪਰਮਾਤਮਾ ਦਾ ਗਿਆਨ ਹਾਸਲ ਕਰਨਾ, ਪਰਮਾਤਮਾ ਬਾਰੇ ਜਾਣਕਾਰੀ ਹਾਸਲ ਕਰਨੀ, ਆਪਣੇ ਜੀਵਨ ਨੂੰ ਜਿਊਣ ਦੀਆਂ ਜੁਗਤੀਆਂ ਸਿੱਖਣੀਆਂ, ਇਹ ਸਾਰਾ ਗਿਆਨ ਹਾਸਲ ਕਰਨਾ ਅਸਲ 'ਚ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇਹੀ ਲੰਗਰ ਹੈ। ਜੇਕਰ ਅਸੀਂ gurbani ਦੇ ਵਿੱਚ ਹੋਰ ਥਾਂ ਤੇ ਪੜ੍ਹਦੇ ਹਾਂ ਤਾਂ ਹੋਰ ਥਾਂ ਤੇ ਵੀ ਜ਼ਿਕਰ ਆਉਂਦਾ ਹੈ, ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਐ। ਭਾਈ ਸੱਤਾ ਬਲਵੰਡ ਦੀ ਵਾਰ ਦੇ ਵਿੱਚ ਇਹ ਤੁਕ ਆਉਂਦੀ ਹੈ। ਇੱਥੇ ਵੀ ਜ਼ਿਕਰ ਹੈ ਕਿ ਲੰਗਰ ਚੱਲੈ ਗੁਰ ਸ਼ਬਦ ਕਾ, ਕਿ ਗੁਰੂ ਦੇ ਸ਼ਬਦ ਦਾ, ਗੁਰੂ ਦੇ ਗਿਆਨ ਦਾ ਲੰਗਰ ਜਿਹੜਾ ਹੈ ਉਹ ਚੱਲ ਰਿਹਾ ਹੈ। ਅਸਲ ਲੰਗਰ ਗੁਰੂ ਦੇ ਗਿਆਨ ਦਾ ਹੈ। ਤੇ ਇੱਥੇ ਗੁਰੂ ਸਾਹਿਬ ਜੀ ਵੀ ਇਹੀ ਕਹਿ ਰਹੇ ਨੇ, ਭੁਗਤ ਗਿਆਨ, ਕਿ ਲੰਗਰ ਜਿਹੜਾ ਹੈ ਉਹ ਗਿਆਨ ਦਾ ਹੈ। ਤੇ ਦਇਆ ਭੰਡਾਰਨ, ਭੰਡਾਰਨ ਕਹਿੰਦੇ ਨੇ ਕਿ ਉਹ ਲਾਂਗਰੀ, ਉਹ ਸੇਵਾਦਾਰ ਜਿਹੜਾ ਲੰਗਰ ਨੂੰ ਵਰਤਾ ਰਿਹਾ ਹੈ। ਤੇ ਇੱਥੇ ਦਇਆ ਜਿਹੜੀ ਹੈ ਕਿ ਦੂਸਰੇ ਜੀਵਾਂ ਦੇ ਉੱਤੇ ਦਇਆ ਕਰਨੀ, ਆਪਣੇ ਮਨ ਦੇ ਵਿੱਚ ਇਸ ਭਾਵ ਨੂੰ ਲੈ ਕੇ ਆਉਣਾ, ਦਇਆ ਨੂੰ ਆਪਣੇ ਜੀਵਨ ਦੇ ਵਿੱਚ ਪਰੋਣਾ। ਮੰਨ ਲਓ ਕਿ ਇਹ ਸੇਵਾਦਾਰ ਹੈ, ਇਹ ਲਾਂਗਰੀ ਹੈ ਜਿਹੜਾ ਲੰਗਰ ਦੀ ਸੇਵਾ ਕਰ ਰਿਹਾ ਹੈ। ਘਟ ਘਟ ਵਾਜੈ ਨਾਦ, ਕਹਿੰਦੇ ਨੇ ਕਿ ਕਿਹਦਾ ਲੰਗਰ ਹੈ, ਕਿਹਦੀ ਅਸੀਂ ਸੇਵਾ ਗਿਆਨ ਹਾਸਲ ਕਰ ਰਹੇ ਹਾਂ? ਘਟ ਘਟ ਵਾਜੈ ਨਾਦ, ਕਿ ਜਿਹੜਾ ਹਰੇਕ ਹਿਰਦੇ ਦੇ ਵਿੱਚ ਜਿਹੜਾ ਵੱਜ ਰਿਹਾ ਨਾ, ਜਿਹੜਾ ਹਰੇਕ ਹਿਰਦੇ ਦੇ ਵਿੱਚ ਮੌਜੂਦ ਹੈ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦਾ ਨਾਦ ਜਿਹੜਾ ਵੱਜ ਰਿਹਾ, ਕਹਿੰਦੇ ਨੇ ਕਿ ਉਹਦੇ ਗਿਆਨ ਦਾ ਲੰਗਰ ਤੇ ਉਹਦੇ ਗਿਆਨ ਤੋਂ ਹਾਸਲ ਹੋਈ ਦਇਆ, ਉਹਦਾ ਭੰਡਾਰੀ ਭੰਡਾਰਨ, ਉਹਦਾ ਲਾਂਗਰੀ ਜਿਹੜਾ ਸਾਡੇ ਜੀਵਨ ਦੇ ਵਿੱਚ ਆਇਆ ਹੋਇਆ ਹੈ। ਅੱਗੇ ਗੁਰੂ ਸਾਹਿਬ ਜੀ ਕੀ ਕਹਿੰਦੇ ਨੇ? ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਦ। ਕਹਿੰਦੇ ਨੇ ਕਿ ਆਪ ਨਾਥ, ਕਹਿੰਦੇ ਨੇ ਕਿ ਸਾਡਾ ਨਾਥ ਕੌਣ ਹੈ? ਉਹ ਆਪ ਹੈ, ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਕਹਿੰਦੇ ਨੇ ਕਿ ਸਿੱਧਾਂ ਦਾ ਨਾਥ, ਜੋਗੀਆਂ ਦਾ ਨਾਥ ਕੌਣ ਹੈ? ਉਹ ਹੈ ਗੋਰਖਨਾਥ। ਪਰ ਗੁਰੂ ਨਾਨਕ ਸਾਹਿਬ ਜੀ ਇੱਥੇ ਕਹਿ ਰਹੇ ਨੇ ਕਿ ਸਾਡਾ ਨਾਥ ਕੌਣ ਹੈ? ਉਹ ਆਪ ਹੈ, ਅਕਾਲ ਪੁਰਖ ਪਰਮਾਤਮਾ। ਕਿਹੜੇ ਵਾਲਾ? ਨਾਥੀ ਸਭ ਜਾਕੀ। ਕਹਿੰਦੇ ਨੇ ਜਿਸਨੇ ਕਿ ਸਾਰੇ ਸੰਸਾਰ ਨੂੰ ਨੱਥਿਆ ਹੋਇਆ ਹੈ। ਨੱਥੇ ਨੱਥ ਪਾਉਣ ਦੇ ਉੱਤੋਂ ਦੀ ਇਹ ਸ਼ਬਦ ਬਣਿਆ ਨਾਥੀ ਸਭ ਜਾਕੀ। ਕਹਿੰਦੇ ਨੇ ਕਿ ਇੱਕ ਡੰਗਰ ਨੂੰ, ਇੱਕ ਪਸ਼ੂ ਨੂੰ, ਕਿਸੇ ਗਾਂ ਨੂੰ, ਮੱਝ ਨੂੰ, ਘੋੜੇ ਨੂੰ, ਕਹਿੰਦੇ ਨੇ ਕਿ ਉਹਦੇ ਨੱਕ ਦੇ ਵਿੱਚ ਨਕੇਲ ਪਾ ਕੇ, ਨੱਥ ਪਾ ਕੇ, ਫਿਰ ਰੱਸੀ ਦੇ ਨਾਲ ਜਿੱਧਰ ਨੂੰ ਚਾਹੀਏ ਉੱਧਰ ਨੂੰ ਉਹ ਡੰਗਰ ਪਸ਼ੂ ਜਿਹੜਾ ਹੈ ਉਹ ਚੱਲਦਾ ਹੈ। ਕਹਿੰਦੇ ਨੇ ਕਿ ਨਕੇਲ ਪਾਈ ਹੋਣ ਕਰਕੇ ਰੱਸੀ ਦੇ ਨਾਲ ਜਿਸ ਤਰੀਕੇ ਦੇ ਨਾਲ ਕਿਸਾਨ ਚਾਹੇ ਜਾਂ ਉਸ ਦਾ ਮਾਲਕ ਚਾਹੇ, ਉਸ ਨੂੰ ਡੰਗਰ ਨੂੰ ਕੰਟਰੋਲ ਕਰਦਾ ਹੈ, ਉਸ ਪਸ਼ੂ ਨੂੰ ਕੰਟਰੋਲ ਕਰਕੇ ਰੱਖਦਾ ਹੈ, ਜਿਸ ਦੇ ਹੱਥ ਵਿੱਚ ਉਸ ਦੀ ਨੱਥ ਹੈ, ਜਿਸ ਦੇ ਹੱਥ ਵਿੱਚ ਉਸ ਦੀ ਨਕੇਲ ਹੈ। ਤੇ ਇੱਥੇ ਸਾਰੇ ਸੰਸਾਰ, ਸਾਰੀ ਸ੍ਰਿਸ਼ਟੀ ਦੀ ਜਿਹੜੀ ਨੱਥ ਹੈ ਉਹ ਤੇ ਕਿਹਦੇ ਹੱਥ ਹੈ? ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੀ। ਕਹਿੰਦੇ ਨੇ ਸਾਡਾ ਨਾਥ ਉਹ ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਨੱਥ ਪਾਈ ਹੋਈ ਹੈ। ਤੇ ਫਿਰ ਰਿੱਧ ਸਿੱਧ ਅਵਰਾ ਸਾਦ। ਕਹਿੰਦੇ ਨੇ ਕਿ ਰਿੱਧੀਆਂ ਤੇ ਸਿੱਧੀਆਂ ਦੇ ਪਿੱਛੇ ਲੱਗਣਾ, ਕਰਾਮਾਤਾਂ ਦੇ ਪਿੱਛੇ ਲੱਗਣਾ, ਜਾਦੂ ਟੋਣਿਆਂ ਦੇ ਪਿੱਛੇ ਲੱਗਣਾ, ਕਹਿੰਦੇ ਕੀ ਨੇ? ਅਵਰਾ ਸਾਦ। ਸਾਦ ਮੈਨੇ ਮਤਲਬ ਸਵਾਦ ਜਾਂ ਸ਼ੌਂਕ, ਅਵਰਾ ਮੈਨੇ ਕਿ ਹੋਰ, ਪਰਲੇ, ਜਿਨ੍ਹਾਂ ਦਾ ਕੋਈ ਮਤਲਬ ਨਾ ਹੋਵੇ, ਫਾਲਤੂ ਦੇ। ਕਿ ਇਹ ਰਿੱਧੀਆਂ ਤੇ ਸਿੱਧੀਆਂ ਦੇ ਪਿੱਛੇ ਲੱਗਣਾ ਇਹ ਫਜ਼ੂਲ ਦੇ ਸਵਾਦ ਨੇ, ਇਹਨਾਂ ਦਾ ਕੋਈ ਤੁਕ ਨਹੀਂ ਬਣਦੀ, ਇਸ ਦਾ ਗੁਰਮਤਿ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਕਿ ਸਾਡੇ ਲਈ ਇਹ ਬਿਲਕੁਲ ਵੱਖਰਾ ਫੋਕਾ ਸਵਾਦ ਹੈ। ਅਸੀਂ ਗੁਰੂ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਹੁਕਮ 'ਚ ਚੱਲਣ ਵਾਲੇ ਹਾਂ, ਨਾ ਕਿ ਰਿੱਧੀਆਂ ਸਿੱਧੀਆਂ ਨੂੰ ਹਾਸਲ ਕਰਕੇ ਅਕਾਲ ਪੁਰਖ ਦੇ ਹੁਕਮ ਨੂੰ ਚੈਲੰਜ ਕਰਨ ਵਾਲੇ। ਅਸੀਂ ਅਕਾਲ ਪੁਰਖ ਦੇ ਹੁਕਮ ਨੂੰ ਚੈਲੰਜ ਨਹੀਂ ਕਰਦੇ, ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ। ਇਸ ਲਈ ਸਾਨੂੰ ਰਿੱਧੀ ਸਿੱਧੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸੰਜੋਗ ਵਿਜੋਗ ਦੋਇ ਕਾਰ ਚਲਾਵੈਂ, ਲੇਖੈ ਆਵੈਂ ਭਾਗ। ਕਹਿੰਦੇ ਸੰਜੋਗ ਤੇ ਵਿਜੋਗ, ਕਿ ਸੰਜੋਗ ਦੇ ਨਾਲ ਅਸੀਂ ਮਿਲ ਪਏ, ਵਿਜੋਗ ਦੇ ਨਾਲ ਅਸੀਂ ਵਿਛੜ ਗਏ। ਕਹਿੰਦੇ ਨੇ ਕਿ ਇਹ ਸੰਜੋਗ ਤੇ ਵਿਜੋਗ ਦੇ ਨਾਲ ਹੀ ਦੁਨੀਆ ਦੀ ਸਾਰੀ ਕਾਰ ਵਿਹਾਰ ਚੱਲ ਰਿਹਾ ਹੈ, ਕਿ ਦੁਨੀਆ ਚੱਲ ਹੀ ਸੰਜੋਗ ਅਤੇ ਵਿਜੋਗ ਦੇ ਸਿਰ ਤੇ ਰਹੀ ਹੈ। ਸੰਜੋਗ ਹੁੰਦੇ ਨੇ ਤੇ ਦੁਨੀਆ ਦੇ ਵਿੱਚ ਜਨਮ ਲੈ ਲੈਂਦੇ ਹਾਂ, ਵਿਜੋਗ ਹੁੰਦਾ ਤੇ ਦੁਨੀਆ ਨੂੰ ਅਸੀਂ ਛੱਡ ਕੇ ਅਸੀਂ ਚਲੇ ਜਾਂਦੇ ਹਾਂ। ਲੇਖੇ ਆਵੈਂ ਭਾਗ, ਜਿਸ ਤਰੀਕੇ ਦੇ ਨਾਲ ਪ੍ਰਾਣੀ ਦੇ ਭਾਗ ਨੇ ਉਸੇ ਤਰੀਕੇ ਦੇ ਨਾਲ ਉਹਨੂੰ ਇੱਥੇ ਜਿਹੜਾ ਹੈ ਜੀਵਨ ਦਾ ਹਿੱਸਾ ਮਿਲਦਾ ਹੈ, ਉਹਨੂੰ ਇੱਥੇ ਰਹਿਣ ਨੂੰ ਮਿਲਦਾ ਸੰਜੋਗ ਵਿਜੋਗ ਦੇ ਅੰਡਰ, ਸੰਜੋਗ ਵਿਜੋਗ ਦੇ ਅਧੀਨ ਉਹ ਕਿਸ ਤਰੀਕੇ ਦੇ ਨਾਲ ਇੱਥੇ ਦੁਨੀਆ 'ਚ ਰਹਿ ਸਕਦਾ, ਇਹ ਉਹਦੇ ਭਾਗਾਂ ਦੀ ਗੱਲ ਹੈ, ਉਹਦੇ ਹਿੱਸੇ ਦੀ ਗੱਲ ਹੈ। ਜਿਸ ਤਰੀਕੇ ਨਾਲ ਉਹਦੇ ਭਾਗ ਨੇ ਉਸ ਤਰੀਕੇ ਦੇ ਨਾਲ ਇਨਸਾਨ ਇੱਥੇ ਸੰਜੋਗ ਵਿਜੋਗ ਦੇ ਅਧੀਨ ਦੁਨੀਆ ਦੇ ਵਿੱਚ ਰਹਿੰਦਾ ਹੈ। ਲੇਖੇ ਆਵੇਂ ਭਾਗ, ਕਿ ਸਾਨੂੰ ਭਾਗ ਕੀ ਮਿਲਿਆ, ਸਾਨੂੰ ਕਿੰਨਾ ਹਿੱਸਾ ਮਿਲਿਆ, ਇਹ ਸਾਰਾ ਸੰਜੋਗ ਵਿਜੋਗ ਦੇ ਅੰਡਰ ਹੀ ਆਉਂਦਾ ਹੈ। ਆਦੇਸ ਤਿਸੈ ਆਦੇਸ, ਤੇ ਸਾਡਾ ਨਮਸਕਾਰ ਉਸੇ ਨੂੰ ਹੈ, ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜਿਹੜਾ ਸਭ ਤੋਂ ਵੱਡਾ ਹੈ। ਅਸੀਂ ਗੋਰਖਨਾਥ ਨੂੰ ਨਮਸਕਾਰ ਨਹੀਂ ਕਰ ਰਹੇ, ਅਸੀਂ ਤਾਂ ਉਸ ਨੂੰ ਨਮਸਕਾਰ ਕਰ ਰਹੇ ਹਾਂ ਜਿਹੜਾ ਕਿ ਗੋਰਖਨਾਥ ਤੋਂ ਵੀ ਵੱਡਾ ਹੈ, ਜਿਸ ਨੇ ਗੋਰਖਨਾਥ ਨੂੰ ਵੀ ਪੈਦਾ ਕੀਤਾ ਹੈ। ਪਿਛਲੀਆਂ ਸਾਰੀਆਂ ਪੌੜੀਆਂ ਦੇ ਵਿੱਚ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ ਕਿ ਅਕਾਲ ਪੁਰਖ ਨੇ ਕੀ ਕੀ ਪੈਦਾ ਕੀਤਾ ਤੇ ਅਕਾਲ ਪੁਰਖ ਦੇ ਦਰ ਤੇ ਕੌਣ-ਕੌਣ ਆ ਕੇ ਉਸ ਨੂੰ ਗਾ ਰਿਹਾ ਹੈ, ਉਸ ਨੂੰ ਯਾਦ ਕਰ ਰਿਹਾ ਤੇ ਅਕਾਲ ਪੁਰਖ ਦੇ ਗੁਣਗਾਨ ਗਾਇਨ ਕਰ ਰਿਹਾ ਹੈ। ਇਹ ਸਾਰਾ ਜ਼ਿਕਰ ਅਸੀਂ ਪਿਛਲੀਆਂ ਪੌੜੀਆਂ ਦੇ ਵਿੱਚ ਦੇਖਿਆ ਹੈ। ਤੇ ਹੁਣ ਇੱਥੇ ਵੀ ਗੁਰੂ ਸਾਹਿਬ ਜੀ ਕਹਿ ਰਹੇ ਨੇ ਕਿ ਆਦੇਸ ਤਿਸੈ ਆਦੇਸ, ਸਾਡਾ ਨਮਸਕਾਰ ਵੀ ਉਸੇ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਨੂੰ ਹੈ ਜਿਹੜਾ ਸਭ ਤੋਂ ਵੱਡਾ ਹੈ। ਉਹ ਕਿਹੜਾ ਪਰਮਾਤਮਾ? ਆਦ, ਅਨੀਲ, ਅਨਾਦ, ਅਨਾਹਤ, ਜੁਗ ਜੁਗ ਏਕੋ ਵੇਸ। ਇਸ ਤੁਕ ਦੇ ਵਿੱਚ ਅਕਾਲ ਪੁਰਖ ਦੀਆਂ ਪ੍ਰਾਪਰਟੀਆਂ ਦੱਸੀਆਂ ਗਈਆਂ ਕਿ ਆਦ, ਕਿ ਉਹ ਜਿਹੜਾ ਅਕਾਲ ਪੁਰਖ ਮੁੱਢ ਤੋਂ ਹੀ ਇਸ ਸ੍ਰਿਸ਼ਟੀ ਨੂੰ ਦੀ ਪਾਲਣਾ ਕਰਦਾ ਆ ਰਿਹਾ ਹੈ। ਅਨੀਲ, ਜਿਸ ਦੇ ਉੱਤੇ ਕਿਸੇ ਤਰ੍ਹਾਂ ਦਾ ਦਾਗ ਨਹੀਂ, ਕਿ ਉਹ ਰੰਗਾਂ ਤੋਂ ਰਹਿਤ ਹੈ, ਕਿਸੇ ਤਰ੍ਹਾਂ ਦੇ ਦਾਗਾਂ ਤੋਂ ਰਹਿਤ ਹੈ। ਅਨਾਦ, ਕਿ ਜਿਹਦੇ ਤੱਕ ਪਹੁੰਚ ਨਾ ਹੋ ਸਕਦੀ ਹੋਵੇ। ਅਨਾਹਤ, ਅਨਾਹਤ ਭਾਵ ਜਿਸ ਨੂੰ ਆਹਤ ਨਾ ਕੀਤਾ ਜਾ ਸਕਦਾ ਹੋਵੇ, ਜਿਸ ਨੂੰ ਚੋਟ ਨਾ ਪਹੁੰਚਾਈ ਜਾ ਸਕਦੀ ਹੋਵੇ, ਜਿਸ ਨੂੰ ਨਸ਼ਟ ਨਾ ਕੀਤਾ ਜਾ ਸਕਦਾ ਹੋਵੇ। ਜੁਗ ਜੁਗ ਏਕੋ ਵੇਸ, ਕਿ ਜਿਹਦਾ ਜੁਗਾਂ ਜੁਗਾਂ ਤੋਂ ਇੱਕੋ ਹੀ ਭਾਵ ਦੇ ਵਿੱਚ ਜਿਹੜਾ ਚੱਲਦਾ ਆ ਰਿਹਾ ਹੈ, ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਸਾਡਾ ਨਮਸਕਾਰ ਹੈ। ਤੇ ਆਓ ਇਤਨੇ ਕੁ ਸ਼ਬਦਾਂ ਦੇ ਨਾਲ ਅੱਜ ਦੀ ਪੌੜੀ ਨੂੰ ਇੱਥੇ ਹੀ ਵਿਸ਼ਰਾਮ। ਭੁੱਲਾਂ ਚੁੱਕਾਂ ਦੀ ਖਿਮਾ ਤੇ ਆਪ ਜੀ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।